ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਅੱਜ ਆਪਾਂ ਕਾਫੀ ਦਿਨਾਂ ਤੋਂ ਆਪਣਾ vlog ਬਣਾਉਂਦੇ ਆ ਤੇ ਗੱਲ ਪਤਾ ਕੀ ਹੈ ਵੀ ਟਾਈਮ ਨਹੀਂ ਲੱਗਦਾ ਯਾਰ, ਕੋਈ ਨਾ ਟੈਲੀਫੋਨ ਫੜਨ ਵਾਲਾ ਨਹੀਂ ਹੁੰਦਾ, ਕੈਮਰਾ ਫੜਨ ਵਾਲਾ ਜਿਵੇਂ ਆਪਾਂ ਕਹਿ ਦਈਏ ਵੀ, ਤਾਂ ਕਰਕੇ ਫਿਰ ਕੰਮ ਆਪ ਕਰੀ ਜਾਈਦਾ, ਫਿਰ ਉਹ ਲੰਘ ਜਾਂਦਾ ਟਾਈਮ ਤੇ ਵੀਡੀਓ ਨਹੀਂ ਬਣਦੀ। ਅੱਜ ਹੁਣ ਉਹ ਖਾਲਾ ਖੂਲਾ ਪਾ ਕੇ ਹਟੇ ਸੀਗੇ ਤੇ ਉਹ ਸਵਾਰ ਕੇ ਪਾਣੀ ਲਿਜਾਣਾ ਗਾਂਹ ਚਰੀ ਨੂੰ, ਤੇ ਉਦੋਂ ਬਾਅਦ ਫਿਰ ਮੈਂ ਕਿਹਾ ਅੱਜ ਯਾਰ ਜ਼ਰੂਰ ਬਣਾਈਏ, ਕਿਉਂਕਿ ਜੇ ਬਾਹਲਾ ਟਾਈਮ ਹੋ ਜੇ ਫਿਰ ਨਾ ਲੋਟ ਨਹੀਂ ਆਉਂਦਾ ਕੰਮ। ਤੇ ਅੱਜ ਆਪਾਂ ਬਣਾਉਂਦੇ ਆ ਵੀਡੀਓ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਭੈਣ ਭਰਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਆ ਇੱਧਰ ਬਾਈ ਸੁੱਖਾ।
ਆ ਲੈ ਯਾਰ, ਇੱਥੇ ਵੱਡੀ ਰਹਿ ਗਈ।
ਤੇ ਹੁਣ ਆਪਾਂ ਬੈਠੇ ਹਾਂ ਵੱਲਾਂ 'ਚ। ਆ ਬਾਈ ਸੁੱਖਾ, ਕਿੱਥੇ ਰਹਿ ਗਈ ਬਾਈ?
ਹਾਂ, ਨਹੀਂ ਲੱਗਦੀ ਇੱਥੇ ਵੱਡੀ।
ਇੱਥੇ ਨਹੀਂ, ਛੋਟੀ ਹੈ, ਵੱਤਰਾਂ ਜਾਂਦੀ ਹੈ ਸੁੱਖੇ। ਅੱਜ ਆਪਾਂ ਬਾਈ ਤੋੜੀ ਆ ਸਬਜ਼ੀ। ਅੱਜ ਆਪਾਂ ਸਬਜ਼ੀ ਦੀ ਗੱਲ ਕਰਨੀ ਆ ਤੇ ਨਾ ਵੀ ਸਬਜ਼ੀ ਨੇ ਨਜ਼ਾਰਾ ਲਿਆਤਾ ਤੇ ਹਰ ਰੋਜ਼ ਕੋਈ ਨਾ ਕੋਈ ਸਬਜ਼ੀ ਲੈ ਜਾਂਦੀ ਹੈ। ਉਹ ਗਵਾਰਾ ਹੈ ਇਹਦੇ ਨਾਲ, ਤੇ ਇਹਦੇ ਨਾਲ ਪਰੇ ਗਵਾਰੇ ਦੇ ਭਿੰਡੀਆਂ। ਹਰ ਰੋਜ਼ ਯਾਨੀ ਕਿ ਇੱਕ ਦਿਨ ਗਵਾਰਾ, ਗਵਾਰੇ ਦੀਆਂ ਫਲੀਆਂ, ਇੱਕ ਦਿਨ ਭਿੰਡੀਆਂ ਤੇ ਕੱਦੂ ਤੇ ਅੱਲਾਂ ਤੇ ਤੋਰੀਆਂ। ਇੱਧਰ ਤੋਰੀਆਂ ਦੀਆਂ ਵੱਲਾਂ ਬਈ, ਆ ਡਾਹਣੀਆਂ ਜਿਹੀਆਂ ਲਾਈਆਂ ਪਈਆਂ ਤੇ ਇਹ ਆਪਾਂ ਲਾਈਆਂ ਨਹੀਂ ਸੀ, ਆਪਦੀ ਆਪ ਉੱਗਰੀਆਂ ਸੀ, ਪਰ ਵੀ ਸੀਗੀਆਂ ਇੱਥੇ ਵੱਲਾਂ ਤੇ ਉਹੀ ਉੱਗਰੀਆਂ ਸੀ ਤੇ ਉਹਨਾਂ ਨੂੰ ਆਪਾਂ ਸੰਭਾਲ ਲਿਆ ਤੇ ਦੇਣ ਲੱਗ ਪਿਆ ਫਲ। ਆਪਾਂ ਵੀ ਤੋਰੀਆਂ ਵੀ ਲੈ ਪੈਂਦੀਆਂ ਤੇ ਅੱਲਾਂ ਤੇ ਕੱਦੂ ਵੀ ਲੈ ਪੈਂਦੇ ਆ ਤੇ ਗਵਾਰੇ ਦੀਆਂ ਫਲੀਆਂ ਤੇ ਭਿੰਡੀਆਂ ਵੀ ਲੈ ਪੈਂਦੀਆਂ। ਆਹ ਦੇਖੋ ਤੁਸੀਂ ਹੁਣ ਕਿੰਨੀ ਲੋ ਵਗਦੀ ਹੈ ਨਾ। ਆਹ ਲੀਆਂ ਵਾਲੇ ਕੱਦੂ ਹੈ ਤੇ ਆਹ ਅੱਲਾਂ ਹੈ। ਇਹ ਨਾ ਬਈ ਆਪਾਂ ਨੂੰ ਮੰਨ ਲਓ ਲੀਆਂ ਵਾਲੇ ਕੱਦੂ ਜਿਵੇਂ ਅੱਜ ਤੋੜ ਲਏ ਤੇ ਦੋਹਾਂ ਤਿੰਨਾਂ ਦਿਨਾਂ ਬਾਅਦ ਫੇਰ, ਤੇ ਜਿਹੜੀਆਂ ਅੱਲਾਂ ਉਹ ਤਾਂ ਆਪਾਂ ਨੂੰ ਨਿੱਤ ਹੀ ਮਿਲੀ ਜਾਂਦੀਆਂ। ਆਹ ਵੇਖੋ ਤੁਸੀਂ, ਜਿਵੇਂ ਆਹ ਲੱਗੀ ਪਈ ਹੈ, ਆਹ ਨਾਲ ਛੋਟੀ ਲੱਗੀ ਪਈ ਹੈ ਤੇ ਇੱਥੇ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਵਿਖਾਈ ਸੀ ਉਹ ਪਈ ਹੈ, ਆਹ ਇੱਧਰ ਆਹ ਪਈ ਹੈ। ਇਹਦੇ 'ਚ ਨਾ ਅੱਲਾਂ ਤਾਂ ਮੈਂ ਤੁਹਾਨੂੰ ਵਿਖਾ ਦੇਣਾ, ਇੰਨੀਆਂ ਅੱਲਾਂ ਛੱਡ ਹੀ ਗੱਲਾਂ ਦਿਓ, ਇੰਨੀ ਸਬਜ਼ੀ। ਪਰ ਥੋੜ੍ਹੇ ਜਿਹੇ ਆਏਂ ਆ ਵੀ ਪਾਣੀ ਨਾ ਇਹਨੂੰ ਚੌਥੇ ਕੁ ਦਿਨ, ਚੌਥੇ ਪੰਜਵੇਂ ਦਿਨ ਪਾਣੀ ਭਾਲਦੀਆਂ। ਜਿੰਨਾ ਪਾਣੀ ਲੱਗਦਾ ਨਾ, ਹੁਣ ਜਿਵੇਂ ਲੋ ਵਗਦੀ ਹੈ ਗਰਮੀ 'ਚ, ਤੇ ਉਨਾ ਹੀ ਇਹ ਵਧੀਆ ਫਲ ਦਿੰਦੇ ਆ।
ਤੇ ਚਲੋ ਹੁਣ ਆਪਾਂ ਚੱਲਦੇ ਆਂ, ਵੱਢਦੇ ਆਂ ਪੱਠੇ ਨਾਲੇ, ਤੇ ਨਾਲੇ ਆਪਾਂ ਵਿਖਾਉਂਦੇ ਆਂ ਤੁਹਾਨੂੰ ਜਿਹੜਾ ਖਾਲਾ ਆਪਾਂ ਸਵਾਰਿਆ। ਕੰਮ ਤਾਂ ਹਰ ਰੋਜ਼ ਹੀ ਕੋਈ ਨਾ ਕੋਈ ਕਰੀ ਜਾਈਦਾ, ਪਰ ਉਹੀ ਗੱਲ, ਕੋਈ ਨਾ ਕੈਮਰਾ ਫੜ ਕੇ ਵੀਡੀਓ ਬਣਾਉਣ ਵਾਲਾ ਨਹੀਂ ਹੁੰਦਾ, ਤੇ ਤਾਂ ਕਰਕੇ ਫਿਰ ਕੋਈ ਵੀਡੀਓ ਨਹੀਂ ਪੈਂਦੀ। ਅੱਜ ਮੈਂ ਕਿਹਾ ਯਾਰ ਜ਼ਰੂਰ ਬਣਾਵਾਂਗੇ, ਕੋਸ਼ਿਸ਼ ਕਰਦੇ ਆਂ ਅਸੀਂ ਵੀ ਬਣਾਈਏ, ਪਰ ਕੰਮ ਹੀ ਇਹੋ ਜਿਹੇ ਹੁੰਦੇ ਆ ਵੀ ਦਵਾ ਦਵਾ ਐਂ ਹੁੰਦਾ ਕੰਮ ਕਰੀਏ ਨਿਬੇੜੀਏ ਯਾਰ। ਗਰਮੀ ਬਹੁਤ, ਇੱਕ ਗਰਮੀ ਪੈਂਦੀ ਬਹੁਤ ਆ ਬਈ, 47-48 ਡਿਗਰੀ ਤੱਕ ਤਾਪਮਾਨ ਜਾ ਵੜਦਾ ਹੈ। ਤੇ ਆਹ ਲੈ ਸੁੱਖ ਬਾਈ ਫੜੀਂ, ਇਹ 'ਚ ਪਾਈਏ ਆਪਾਂ ਕੱਦੂ। 47-48 ਡਿਗਰੀ ਤੱਕ ਤਾਪਮਾਨ ਜਾ ਵੜਦਾ ਹੈ ਤੇ ਗਰਮੀ ਲੋ ਹੈ। 10-11 ਵਜੇ ਤੋਂ ਬਾਅਦ ਤਾਂ ਨਾ ਮੋਟਰਸਾਈਕਲ ਦੀ ਕੋਈ ਸਵਾਰੀ ਨਹੀਂ ਬਈ। ਆਹ ਕਰਦ ਰੱਖੀ ਆਪਾਂ ਸੱਚ, ਇਹਦੇ ਨਾਲ ਆਪਾਂ ਤੋੜਦੇ ਇਹਨਾਂ ਨੂੰ, ਸਿੱਧਾ ਨਹੀਂ ਖਿੱਚ ਕੇ ਤੋੜਦੇ, ਤੇ ਇਹਦੇ ਨਾਲ ਕੱਟ ਕੇ ਫੇਰ ਆਪਾਂ ਲੈ ਜਾਂਦੇ ਹਾਂ ਸਬਜ਼ੀ, ਨਹੀਂ ਤਾਂ ਫਿਰ ਵੱਲ ਖਿੱਚੀ ਜਾਂਦੀ ਹੈ। ਚੱਲ ਆ ਜਾ ਬਈ। ਆਹ ਤੋਰੀਆਂ ਦੀਆਂ ਵੱਲਾਂ।
ਨਿਕਲੇਗਾ।
ਇੱਧਰ ਹੀ ਨਿਕਲਣਾ ਪਊ, ਇੱਧਰ ਤਾਂ ਗਿੱਲਾ ਹੈ। ਆਹ ਵਾੜ ਕੀਤੀ ਸੀ, ਇਹਦੀ ਵੀ ਨਹੀਂ ਵੀਡੀਓ ਬਣੀ ਹੋਣੀ। ਆਹ ਆਪਾਂ ਤਾਰ ਲਾਈ ਸੀ, ਇੱਥੇ ਨਾ ਰੋਜ਼ ਆਉਂਦਾ ਹੈ ਤੇ ਫਿਰ ਰੋਜ਼ ਛੱਡਦਾ ਹੀ ਕੁਛ ਨਹੀਂ, ਨਾ ਤਾਂ ਕੋਈ ਭਿੰਡੀਆਂ ਛੱਡਦਾ, ਨਾ ਗਵਾਰਾ ਛੱਡਦਾ ਹੈ ਤੇ ਨਾ ਕੋਈ ਕੱਦੂ ਛੱਡਦਾ ਹੈ। ਤਾਂ ਕਰਕੇ ਲਾਈ ਆ ਇਹ। ਆਹ ਆਪਾਂ ਕੱਲ੍ਹ ਪਾਣੀ ਲਿਆਂਦਾ ਸੀ, ਇੱਕ ਤਾਂ ਪਨੀਰੀ ਲਾਈ ਸੀ ਤੇ ਇੱਕ ਆਪਾਂ ਲਾਈਆਂ ਸੀ ਵੱਲਾਂ। ਪਾਣੀ ਬਿਨਾਂ ਬਹੁਤ ਬੁਰਾ ਹਾਲ ਆ ਪੱਠਿਆਂ ਪੁੱਠਿਆਂ ਦਾ, ਕਾਸੇ ਦਾ ਵੀ, ਸਬਜ਼ੀ ਦਾ। ਆਹ ਆਪਾਂ ਜਿਹੜੀ ਚਰੀ ਅੱਗੇ ਅੱਗੇ ਵੱਢੀ ਆ, ਪਿੱਛੇ ਫੁੱਟੀ ਵੇਖੋ ਕਿੰਨੀ ਵਧੀਆ। ਐਂ ਲੱਗਦਾ ਨਹੀਂ ਵੀ ਪੱਠੇ ਇਹ ਇੱਥੋਂ ਵੱਢੇ ਆ, ਜਿਵੇਂ ਜਿਵੇਂ ਵੱਢੀ ਜਾਂਦੇ ਉਵੇਂ ਫੁੱਟੀ ਜਾਂਦੀ ਆ ਇਹ। ਤੇ ਆਹ ਆਪਾਂ ਬਣਾਈ ਆ, ਇਹ ਦੂਆ ਖਾਲਾ ਬਣਾਇਆ। ਪਹਿਲਾਂ ਆਪਾਂ ਇਹਦੇ ਵਿੱਚ ਦੀ ਪਾਣੀ ਲਾਉਂਦੇ ਸੀ, ਉਹ ਅਗਲੀ ਚਰੀ ਨੂੰ ਜਿੱਧਰ ਨੂੰ ਖਾਲਾ ਜਾਂਦਾ ਹੈ। ਤੇ ਇਹ 'ਚ ਫਿਰ ਪਾਣੀ ਬਾਹਲਾ ਭਰ ਕੇ ਲੱਗਦਾ ਸੀ ਤੇ ਇਹ ਡਾਊਨ ਪੈ ਜਾਂਦੀ ਸੀ। ਤੇ ਹੁਣ ਆਪਾਂ ਇੱਥੋਂ ਖਾਲਾ ਪਾ ਕੇ ਲੈ ਗਿਆ ਆਹ, ਤੇ ਉਹ ਚਰੀ 'ਚ ਪਾਣੀ ਜਾਊਗਾ। ਹਾਂ, ਜਿਵੇਂ ਇੱਥੇ ਹੁਣ ਕੋਈ ਘੰਟਾ ਡੂਢ ਘੰਟਾ ਲੱਗ ਗਿਆ, ਹੁਣ ਪੱਠੇ ਵੱਢਾਂਗੇ ਤੇ ਜਾਂ ਕਿਤੇ ਹੋਰ ਕੋਈ ਕੰਮ ਧੰਦਾ, ਤੇ ਐਂ ਟਾਈਮ ਲੰਘ ਜਾਂਦਾ ਹੈ। ਤੇ ਫਿਰ ਦੁਪਹਿਰਾ ਹੋ ਜਾਂਦਾ, ਉਸ ਤੋਂ ਬਾਅਦ ਕੋਈ ਕੰਮ ਧੰਦਾ ਨਹੀਂ ਹੁੰਦਾ, ਫਿਰ ਵੀਡੀਓ ਬਣਾਉਣ ਦਾ ਵੀ ਕੋਈ ਉਹ ਨਹੀਂ ਆਉਂਦਾ। ਚਲੋ ਹੁਣ ਵੱਢਦੇ ਹਾਂ ਆਪਾਂ ਪੱਠੇ।
ਤੇ ਆਹ ਆਪਣੀ ਪਨੀਰੀ। ਆਹ ਲਾ ਗਿਆ ਸੀ ਕੱਲ੍ਹ ਆਪਾਂ ਮੋਟਰ ਨਾਲ। ਲੋ ਬਹੁਤ ਵਗਦੀ ਸੀ, ਦੁਪਹਿਰਾ ਸੀਗਾ, ਪਿਛਲੇ ਪਹਿਰ ਆਏ ਸੀ। ਤੇ ਐਨ ਮੱਚੀ ਪਈ ਸੀ ਇੱਧਰਲੇ ਪਾਸੇ, ਜਿੱਧਰ ਹਵਾ ਲੱਗਦੀ ਹੈ। ਇੰਨੀ ਗਰਮੀ ਪੈਂਦੀ ਹੈ।